ਮਿਊਜ਼ਿਕ ਇੰਡਸਟਰੀ ਤੋਂ ਬੇहद ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਗਾਇਕ ਮਾਸਟਰ ਸਲੀਮ ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ। ਜੀ ਹਾਂ, ਦੱਸ ਦਈਏ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਨਾਮ ਉਸਤਾਦ ਪੂਰਨ ਸ਼ਾਹ ਕੋਟੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜੀ ਹਾਂ, ਇਸ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਆਖ ਚੁੱਕੇ ਨੇ। ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਬੇਹੱਦ ਵੱਡਾ ਝਟਕਾ ਮਾਸਟਰ ਸਲੀਮ ਅਤੇ ਉਹਨਾਂ ਦੇ ਪਰਿਵਾਰ ਨੂੰ ਲੱਗਿਆ ਹੈ। ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ। ਪੂਰਨ ਸ਼ਾਹ ਕੋਟੀ ਸੰਗੀਤ ਦੀ ਦੁਨੀਆ ਦੇ ਵਿੱਚ, ਪੰਜਾਬੀ ਸੰਗੀਤ ਦੀ ਦੁਨੀਆ ਦੇ ਵਿੱਚ ਇੱਕ ਵੱਡਾ ਨਾਮ ਸੀਗੇ। ਵੱਡੇ ਵੱਡੇ ਕਲਾਕਾਰ ਜਿਹੜੇ ਨੇ ਉਹਨਾਂ ਅ, ਨੂੰ ਕਿਸ ਤਰੀਕੇ ਦੇ ਨਾਲ ਉਸਤਾਦ ਮੰਨਦੇ ਸੀਗੇ, ਸ਼ਾਗਿਰਦ ਸੀਗੇ। ਦੱਸਦੇ ਕਿ ਹੰਸਰਾਜ ਹੰਸ ਤੋਂ ਲੈ ਕੇ ਸਾਬਰ ਕੋਟੀ ਜਿਹੜੇ ਨੇ ਉਹ ਸ਼ਾਗਿਰਦ ਰਹੇ ਨੇ ਪੂਰਨ ਸ਼ਾਹ ਕੋਟੀ ਦੇ, ਤੇ ਅਚਾਨਕ ਜਦੋਂ ਇਹ ਸੰਗੀਤ ਦੀ ਦੁਨੀਆ ਦੇ ਵਿੱਚ ਸ਼ੋਕ ਦੀ ਲਹਿਰ ਅ, ਪਸਰ ਚੁੱਕੀ ਹੈ ਪੂਰਨ ਸ਼ਾਹ ਕੋਟੀ ਦੇ ਦੇਹਾਂਤ ਤੋਂ ਬਾਅਦ। ਦੱਸ ਦਈਏ ਕਿ ਮਾਸਟਰ ਸਲੀਮ ਜੇ ਕਿ ਦੇਖ ਸਕਦੇ ਹੋ, ਖੁਦ ਉਹਨਾਂ ਤੋਂ ਗਾਇਕੀ ਸਿੱਖੀ ਸੀ ਆਪਣੇ ਪਿਤਾ ਤੋਂ, ਤੇ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਕਲਾਕਾਰ ਜਿਹੜੇ ਨੇ ਉਹਨਾਂ ਦੇ ਪੈਰੀ ਹੱਥ ਲਾਉਂਦੇ ਸੀਗੇ ਉਸਤਾਦ ਪੂਰਨ ਸ਼ਾਹ ਕੋਟੀ। ਦੱਸਿਆ ਜਾ ਰਿਹਾ ਹੈ ਕਿ ਲੰਮੀ ਅ, ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਲੰਮੀ ਬਿਮਾਰੀ ਤੋਂ ਬਾਅਦ ਅਚਾਨਕ ਹੁਣ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆਈ ਹੈ, ਜਿਸ ਕਰਕੇ ਪੂਰੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਪਸਰ ਚੁੱਕੀ ਹੈ। ਬੇਹੱਦ ਅ, ਵੱਡਾ ਘਾਟਾ ਜਿਹੜਾ ਹੈ ਉਹ ਮਿਊਜ਼ਿਕ ਇੰਡਸਟਰੀ ਨੂੰ ਪਿਆ ਹੈ, ਕਿਉਂਕਿ ਵੱਡਾ ਨਾਮ ਸੀਗੇ ਅ, ਉਸਤਾਦ ਪੂਰਨ ਸ਼ਾਹ ਕੋਟੀ, ਕਿਉਂਕਿ ਉਹਨਾਂ ਦੇ ਜਿਹੜੇ ਅ, ਜਿਹੜੇ ਸ਼ਾਗਿਰਦ ਰਹੇ ਸੀਗੇ ਉਹਨਾਂ ਦਾ ਵੀ ਬਹੁਤ ਵੱਡਾ ਨਾਮ ਸੀਗਾ। ਤੇ ਦੱਸ ਦਈਏ ਕਿ ਉਹਨਾਂ ਦੇ ਸ਼ਾਗਿਰਦਾਂ ਦੀ ਗੱਲ ਕਰੀਏ ਤਾਂ ਹੰਸਰਾਜ ਹੰਸ ਅਤੇ ਅ, ਸਾਬਰ ਕੋਟੀ ਵੀ ਉਹਨਾਂ ਦੇ ਸ਼ਾਗਿਰਦ ਸੀਗੇ, ਤੇ ਹੁਣ ਸਾਰਿਆਂ ਨੂੰ ਬੇਹੱਦ ਵੱਡਾ ਝਟਕਾ ਹੈ, ਖਾਸ ਕਰਕੇ ਮਾਸਟਰ ਸਲੀਮ ਜੋ ਉਸਤਾਦ ਦੇ ਵਜੋਂ ਤੇ ਇੱਕ ਪਿਤਾ ਦੇ ਵਜੋਂ ਕਿਸ ਤਰੀਕੇ ਦੇ ਨਾਲ ਸ- ਅ, ਪੂਰਨ ਸ਼ਾਹ ਕੋਟੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੀਗੇ, ਤੇ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ ਪੂਰਨ ਸ਼ਾਹ ਕੋਟੀ, ਜਿਸ ਕਰਕੇ ਪੂਰੀ ਮਿਊਜ਼ਿਕ ਇੰਡਸਟਰੀ ਨੂੰ ਬੇਹੱਦ ਵੱਡਾ ਸਦਮਾ ਲੱਗਿਆ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ, ਦੱਸ ਦਈਏ, ਸਚਿਨ ਅਹੂਜਾ ਦੇ ਪਿਤਾ ਅ, ਜੋ ਕਿ ਬਹੁਤ ਅ, ਵੱਡੇ ਜਿਨ੍ਹਾਂ ਦਾ ਨਾਮ ਸੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਉਹ ਚਲੇ ਜਾਂਦੇ ਨੇ। ਉਸ ਤੋਂ ਪਹਿਲਾਂ ਵੱਡੇ ਵੱਡੇ ਕਲਾਕਾਰ ਚਲੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ ਦੋ ਹਜ਼ਾਰ ਪੱਚੀ ਜਿਹੜਾ ਹੈ ਜਾਂਦਾ ਜਾਂਦਾ ਇੱਕ ਹੋਰ ਵੱਡਾ ਨਾਮ ਜਿਹੜਾ ਹੈ ਉਹ ਲੈ ਕੇ ਚਲਾ ਗਿਆ ਹੈ। ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਪੂਰਨ ਸ਼ਾਹ ਕੋਟੀ। ਮਾਸਟਰ ਸਲੀਮ ਦੇ ਉਸਤਾਦ ਅਤੇ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿਸ ਕਰਕੇ ਪਰਿਵਾਰ ਦੇ ਵਿੱਚ ਬੇਹੱਦ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਹੈ। ਹਾਲਾਂਕਿ ਦੱਸ ਦਈਏ ਕਿ ਥੋੜੀ ਦੇਰ ਦੇ ਵਿੱਚ ਤਸਵੀਰਾਂ ਵੀ ਸਾਹਮਣੇ ਆਉਣਗੀਆਂ ਕਰਦੀਆਂ, ਜਿੱਥੇ ਵੱਡੇ ਵੱਡੇ ਕਲਾਕਾਰ ਜਿਹੜੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ।